ਸਤਿ ਸ਼੍ਰੀ ਅਕਾਲ, ਮੈਂ ਜਸਮੀਤ ਤੇ ਲੈ ਕੇ ਹਾਜ਼ਰ ਹਾਂ PTC news ਦਾ ਵਿਸ਼ੇਸ਼ ਬੁਲੇਟਿਨ ਮਾਝਾ ਮਾਲਵਾ ਦੋਆਬਾ। ਪਰ ਖਬਰਾਂ ਦੇ ਵਿਸਥਾਰ ਤੋਂ ਪਹਿਲਾਂ ਇੱਕ ਨਜ਼ਰ ਸੁਰਖੀਆਂ ਤੇ। ਮਾਨਸਾ ਵਿੱਚ ਕਿਸਾਨ ਦੀ ਜ਼ਮੀਨ ਕੁਰਕੀ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਤਹਿਸੀਲ ਦਫ਼ਤਰ ਦੇ ਬਾਹਰ ਲਾਇਆ ਗਿਆ ਧਰਨਾ। ਕੁਰਕੀ ਦਾ ਕੀਤਾ ਵਿਰੋਧ, ਸਰਕਾਰ ਤੇ ਲਾਏ ਵਾਅਦਾ ਖਿਲਾਫੀ ਦੇ ਇਲਜ਼ਾਮ। ਪੰਜਾਬ ਦੀਆਂ ਮੰਡੀਆਂ ਵਿੱਚ ਕਣਕ ਦੀ ਆਮਦ ਜਾਰੀ, ਪਰ ਲਿਫਟਿੰਗ ਦੀ ਹੌਲੀ ਰਫ਼ਤਾਰ ਕਾਰਨ ਕਿਸਾਨ ਪਰੇਸ਼ਾਨ, ਫਸਲ ਰੱਖਣ ਲਈ ਹੋ ਰਹੇ ਨੇ ਪਰੇਸ਼ਾਨ। ਜਲੰਧਰ ਨਗਰ ਨਿਗਮ ਦਾ ਵੱਡਾ ਕਾਰਨਾਮਾ, ਪਾਣੀ ਅਤੇ ਸੀਵਰੇਜ ਦਾ ਕਨੈਕਸ਼ਨ ਨਾ ਹੋਣ ਦੇ ਬਾਵਜੂਦ ਬਜ਼ੁਰਗ ਨੂੰ ਭੇਜਿਆ 1.5 ਲੱਖ ਦਾ ਬਿੱਲ। ਮੇਅਰ ਨੇ ਜਾਂਚ ਦੀ ਗੱਲ ਕਹਿ ਮਾਮਲੇ ਤੋਂ ਝਾੜਿਆ ਪੱਲਾ। ਅਤੇ ਫਿਰੋਜ਼ਪੁਰ ਪਹੁੰਚੇ ਡਾਇਰੈਕਟਰ ਪ੍ਰਾਇਮਰੀ ਐਜੂਕੇਸ਼ਨ ਨੂੰ ਅਧਿਆਪਕਾਂ ਦੇ ਗੁੱਸੇ ਦਾ ਕਰਨਾ ਪਿਆ ਸਾਹਮਣਾ। ਡਾਇਰੈਕਟਰ ਨੂੰ ਅਧਿਆਪਕਾਂ ਨੇ ਕਮਰੇ ਵਿੱਚ ਡੱਕਿਆ। ਅਧਿਆਪਕ ਪੜ੍ਹੋ ਪੰਜਾਬ ਵਧੋ ਪੰਜਾਬ ਸਕੀਮ ਦਾ ਕਰ ਰਹੇ ਨੇ ਵਿਰੋਧ। ਤੇ ਬੁਲੇਟਿਨ ਵਿੱਚ ਖਬਰਾਂ ਦੇ ਵਿਸਥਾਰ ਦੀ ਸ਼ੁਰੂਆਤ ਕਰਾਂਗੇ ਮਾਲਵਾ ਖੇਤਰ ਦੀਆਂ ਖਾਸ-ਖਾਸ ਖਬਰਾਂ ਦੇ ਨਾਲ। ਤੇ ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ। ਸੂਬੇ ਦੀ ਮੌਜੂਦਾ ਕਾਂਗਰਸ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਕਿਸੇ ਵੀ ਕਿਸਾਨ ਦੀ ਜ਼ਮੀਨ ਕੁਰਕੀ ਨਹੀਂ ਹੋਵੇਗੀ, ਪਰ ਇਹ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹੁਣ ਮਾਨਸਾ ਦੇ ਪਿੰਡ ਖੜਕ ਸਿੰਘ ਵਾਲਾ ਦੇ ਕਿਸਾਨ ਦੀ ਜ਼ਮੀਨ ਦੀ ਕੁਰਕੀ ਦੇ ਅਦਾਲਤੀ ਹੁਕਮ ਆਏ ਨੇ, ਜਿਸ ਨੂੰ ਰੋਕਣ ਲਈ ਕਿਸਾਨ ਜਥੇਬੰਦੀਆਂ ਵੱਲੋਂ ਤਹਿਸੀਲਦਾਰ ਦਫ਼ਤਰ ਦੇ ਬਾਹਰ ਧਰਨਾ ਲਾਇਆ ਗਿਆ ਹੈ।
ਕਪੂਰਨ ਵਾਲੀ ਸਰਕਾਰ ਮੁਰਦਾਬਾਦ।
ਮਾਨਸਾ ਤਹਿਸੀਲ ਦਫ਼ਤਰ ਦੇ ਬਾਹਰ ਕਿਸਾਨਾਂ ਦਾ ਇਹ ਧਰਨਾ ਜ਼ਮੀਨ ਕੁਰਕੀ ਦੇ ਖਿਲਾਫ ਲੱਗਾ ਹੈ। ਜ਼ਿਲ੍ਹੇ ਦੇ ਪਿੰਡ ਖੜਕ ਸਿੰਘ ਵਾਲਾ ਦੇ ਕਿਸਾਨ ਸੁਖਦਰਸ਼ਨ ਸਿੰਘ ਨੇ 2004 ਚ ਆੜ੍ਹਤੀਏ ਤੋਂ 57,000 ਰੁਪਇਆ ਕਰਜ਼ ਲਿਆ ਸੀ ਅਤੇ ਕਿਸਾਨ ਮੁਤਾਬਕ ਉਸਨੇ ਸਾਰਾ ਕਰਜ਼ਾ ਮੋੜ ਦਿੱਤਾ, ਪਰ ਕਰਜ਼ ਲੈਣ ਮੌਕੇ ਆੜ੍ਹਤੀਏ ਵੱਲੋਂ ਜੋ ਉਸ ਤੋਂ ਪ੍ਰਨੋਟ ਸਾਈਨ ਕਰਵਾਇਆ ਗਿਆ ਸੀ, ਉਹ ਕਈ ਵਾਰ ਚੱਕਰ ਲਗਾਉਣ ਦੇ ਬਾਵਜੂਦ ਉਸ ਨੂੰ ਆੜ੍ਹਤੀਏ ਨੇ ਨਹੀਂ ਦਿੱਤਾ ਤੇ ਹੁਣ ਉਸੇ ਨੂੰ ਆਧਾਰ ਬਣਾ ਕੇ ਆੜ੍ਹਤੀਏ ਵੱਲੋਂ ਅਦਾਲਤ ਵਿੱਚ ਕੇਸ ਪਾਇਆ ਗਿਆ। ਪੀੜਤ ਕਿਸਾਨ ਮੁਤਾਬਕ ਆੜ੍ਹਤੀਆ ਉਸ ਤੋਂ ਹੁਣ 87,000 ਰੁਪਏ ਮੰਗ ਰਿਹਾ ਹੈ, ਜਿਸ ਦੇ ਨਾ ਦਿੱਤੇ ਜਾਣ ਕਾਰਨ ਉਸ ਦੀ 4 ਏਕੜ ਜ਼ਮੀਨ ਦੀ ਕੁਰਕੀ ਕੀਤੀ ਜਾ ਰਹੀ ਹੈ, ਜਦੋਂ ਕਿ ਦੂਜੇ ਪਾਸੇ ਤਹਿਸੀਲਦਾਰ ਮੁਤਾਬਕ ਕਿਸਾਨ ਦੀ ਜ਼ਮੀਨ ਕੁਰਕੀ ਦੇ ਅਦਾਲਤੀ ਹੁਕਮ ਨੇ, ਪਰ ਕਿਸਾਨਾਂ ਦੇ ਵਿਰੋਧ ਦੇ ਚੱਲਦਿਆਂ ਕਿਸੇ ਅਜੇ ਬੋਲੀ ਨਹੀਂ ਦਿੱਤੀ।
ਹਿਸਾਬ ਕਿਤਾਬ ਤੋਂ ਬਾਅਦ ਜੀ ਮੇਰੇ ਖਾਲੀ ਪਨੋਟ ਤੇ ਉਹ ਸਾਈਨ ਕਰਾਈ ਬੈਠੇ ਸੀਗੇ। ਮੈਂ ਦੋ ਚਾਰ ਉਹਨਾਂ ਤੋਂ ਮੰਗ ਵੀ ਕੀਤੀ ਮੇਰਾ ਵੀ ਪਨੋਟ ਦੇ ਦਿਓ ਜੀ। ਉਹਨਾਂ ਨੇ ਮੈਨੂੰ ਮੂਹਰੋਂ ਜਵਾਬ ਦਿੱਤਾ ਵੀ ਪਨੋਟ ਤਾਂ ਗੁੰਮ ਹੋ ਗਿਆ, ਵੀ ਆਪਣਾ ਹਿਸਾਬ ਕਿਤਾਬ ਹੋ ਗਿਆ। ਹੁਣ ਮੇਰੀ ਉਹ ਜ਼ਮੀਨ ਤੇ ਕੁਰਕੀ ਕਰਾਉਣਾ ਚਾਹੁੰਦੇ ਆ ਜੀ। ਮੈਂ ਤਾਂ ਇਹੀ ਮੰਗ ਕਰਦਾ ਜੀ ਵੀ ਇਨਸਾਫ ਮਿਲਣਾ ਚਾਹੀਦਾ ਜੀ, ਵੀ ਜਦੋਂ ਮੈਂ ਨਿਬੜ ਗਿਆ ਉਹਨਾਂ ਨਾਲ, ਮੇਰਾ ਖਾਲੀ ਪਨੋਟ ਤੇ ਉਹਨਾਂ ਨੇ ਕਿਉਂ ਜਿਹੜਾ ਉਹ ਕੀਤਾ ਸੀ ਵੀ ਸਹੀ ਮੇਰਾ ਵਾਪਸੀ ਹੋਣਾ ਚਾਹੀਦਾ ਜੀ ਖਾਲੀ ਪਨੋਟ।
ਅੱਜ ਬੋਲੀ ਨਹੀਂ ਹੋਈ ਹੈ, ਕੋਈ ਬੋਲੀ ਦੇਣ ਨੂੰ ਤਿਆਰ ਨਹੀਂ ਸੀਗਾ ਤੇ ਕਿਸਾਨ ਯੂਨੀਅਨ ਵਿਰੋਧ 'ਚ ਵੀ ਸੀਗੀ। ਵਿਰੋਧ ਕਰਕੇ ਕਹਿ ਲਓ ਕੋਈ ਕਿਸੇ ਕਿਸਾਨ ਨੇ ਬੋਲੀ, ਮਤਲਬ ਜੀ ਬੋਲੀ ਨਹੀਂ ਦਿੱਤੀ ਕਿਸੇ ਪਾਰਟੀ ਵੱਲੋਂ, ਇਸ ਕਰਕੇ ਉਹ ਵਾਪਸ ਜਿਹੜੀ ਅਸੀਂ ਕੋਰਟ ਨੂੰ ਭੇਜ ਦਿੱਤੀ।
ਉਧਰ ਕਿਸਾਨ ਦੇ ਹੱਕ ਵਿੱਚ ਨਿਤਰੇ ਕਿਸਾਨ ਜਥੇਬੰਦੀ ਦੇ ਆਗੂਆਂ ਨੇ ਇਸ ਕੁਰਕੀ ਦਾ ਵਿਰੋਧ ਕਰਦਿਆਂ ਕਿਹਾ ਹੈ ਕਿ ਉਹ ਕਿਸੇ ਵੀ ਕੀਮਤ ਤੇ ਕਿਸਾਨ ਦੀ ਜ਼ਮੀਨ ਦੀ ਕੁਰਕੀ ਨਹੀਂ ਹੋਣ ਦੇਣਗੇ। ਇਸ ਦੌਰਾਨ ਉਹਨਾਂ ਸਰਕਾਰ ਤੇ ਵੀ ਵਾਅਦਾ ਖਿਲਾਫੀ ਦਾ ਇਲਜ਼ਾਮ ਲਗਾਇਆ।
ਸੂਦਖੋਰ ਆੜ੍ਹਤੀਆਂ ਵੱਲੋਂ, ਬੈਂਕਾਂ ਵੱਲੋਂ ਕਿਸਾਨਾਂ ਦੇ ਨਾਲ ਧੋਖਾ ਕਰਕੇ ਉਹਨਾਂ ਤੋਂ ਖਾਲੀ ਚੈੱਕਾਂ ਤੇ ਪ੍ਰਨੋਟਾਂ ਤੇ ਸਾਈਨ ਕਰਵਾ ਕੇ ਉਹ ਕੇਸ ਹੈ ਜਿਹੜੇ ਅਦਾਲਤਾਂ ਦੇ ਵਿੱਚ ਲਾਉਂਦੇ ਆ। ਅਸੀਂ ਕਿਸੇ ਵੀ ਕੀਮਤ ਤੇ ਕਿਸਾਨ ਦੀ, ਮਜ਼ਦੂਰ ਦੀ ਜ਼ਮੀਨ ਦੀ ਕੁਰਕੀ ਹੈ ਜਿਹੜੀ ਇਸ ਤਰ੍ਹਾਂ ਕਿਸੇ ਵੀ ਕੀਮਤ ਤੇ ਨਹੀਂ ਹੋਣ ਦੇਵਾਂਗੇ, ਚਾਹੇ ਸਾਨੂੰ ਕਿੰਨੀਆਂ ਵੀ ਕੁਰਬਾਨੀਆਂ ਜਿਹੜੀਆਂ ਉਹ ਕਿਉਂ ਨਾ ਕਰਨੀਆਂ ਪੈਣ।
ਇਹਦੀ ਜ਼ਮੀਨ ਨੂੰ ਮਤਲਬ ਹੜੱਪਣਾ ਚਾਹੁੰਦੇ ਆ। ਉਸ ਦੇ ਵਿਰੋਧ ਦੇ ਵਿੱਚ ਆ ਕਿਸਾਨ ਜਥੇਬੰਦੀਆਂ ਵੱਲੋਂ ਫੈਸਲਾ ਹੈ ਕਿ ਕਰਜ਼ੇ ਦੇ ਵਿੱਚ ਕੁਰਕੀ ਨਹੀਂ ਹੋਣ ਦੇਵਾਂਗੇ ਤੇ ਉਹ ਕੁਰਕੀ ਨੂੰ ਅੱਜ ਅਸੀਂ ਇੱਥੇ ਰੋਕਣ ਦੇ ਉੱਤੇ ਬੈਠੇ ਆ। ਤੇ ਸਾਡੇ ਵੀ ਇਹ ਫੈਸਲੇ ਹੈ, ਸਾਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਫੈਸਲੇ ਇੱਥੇ ਨਹੀਂ ਹੋਣੇ, ਫੈਸਲੇ ਆ ਜਿਹੜੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਵੱਟਾਂ ਤੇ ਹੋਣੇ ਆ।
ਕਾਂਗਰਸ ਪਾਰਟੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਨਾਅਰਾ ਦਿੱਤਾ ਸੀ ਕਿ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ। ਪਰ ਵਾਅਦੇ ਤੋਂ ਮੁਕਰੀ ਸਰਕਾਰ ਵੱਲੋਂ ਕਿਸਾਨਾਂ ਦੀ ਕੀਤੀ ਜਾ ਰਹੀ ਅਣਦੇਖੀ ਤੋਂ ਕਿਸਾਨ ਨਿਰਾਸ਼ ਨੇ ਅਤੇ ਆਪਣੀ ਜ਼ਮੀਨ ਨੂੰ ਬਚਾਉਣ ਲਈ ਕਿਸਾਨ ਧਰਨੇ ਲਗਾਉਣ ਨੂੰ ਮਜਬੂਰ ਨੇ। ਨਿਊਜ਼ ਡੈਸਕ ਤੋਂ ਜਸਪਾਲ ਸਿੰਘ ਦੇ ਨਾਲ ਨਵਦੀਪ ਆਹਲੂਵਾਲੀਆ, PTC news, Mansa.
ਅਗਲੀ ਖਬਰ ਵੀ ਕਿਸਾਨਾਂ ਦੀਆਂ ਸਮੱਸਿਆਵਾਂ ਦੇ ਨਾਲ ਜੁੜੀ ਹੋਈ ਹੈ। ਆਪਣੀ ਫਸਲ ਦੀ ਖਰੀਦ ਅਤੇ ਲਿਫਟਿੰਗ ਨੂੰ ਲੈ ਕੇ ਸੂਬੇ ਦਾ ਕਿਸਾਨ ਮੰਡੀਆਂ ਵਿੱਚ ਰੁਲ ਰਿਹਾ ਹੈ ਤੇ ਪ੍ਰਸ਼ਾਸਨਿਕ ਪ੍ਰਬੰਧਾਂ ਦਾ ਹਾਲ ਇਹ ਹੈ ਕਿ ਕਿਸਾਨਾਂ ਨੂੰ ਨਾ ਤਾਂ ਮੰਡੀਆਂ ਵਿੱਚ ਰਹਿਣ ਦੀ ਕੋਈ ਥਾਂ ਹੈ ਤੇ ਨਾ ਹੀ ਉਹਨਾਂ ਨੂੰ ਮੁੱਢਲੀਆਂ ਸਹੂਲਤਾਂ ਮਿਲ ਰਹੀਆਂ ਨੇ। ਵੇਖੋ ਇਸ ਖਾਸ ਰਿਪੋਰਟ ਦੇ ਵਿੱਚ।
ਬਠਿੰਡਾ ਦਾਣਾ ਮੰਡੀ 'ਚ ਲੱਗੇ ਕਣਕ ਦੇ ਇਹ ਅੰਬਾਰ ਪ੍ਰਸ਼ਾਸਨ ਵੱਲੋਂ ਮੰਡੀਆਂ 'ਚ ਕੀਤੇ ਗਏ ਖਰੀਦ ਪ੍ਰਬੰਧਾਂ ਦੀ ਪੋਲ ਖੋਲ੍ਹ ਰਹੇ ਨੇ। ਕਿਸਾਨ ਪਰੇਸ਼ਾਨ ਨੇ ਕਿ ਉਹਨਾਂ ਦੀ ਫਸਲ ਦੀ ਨਾ ਤਾਂ ਖਰੀਦ ਹੋ ਰਹੀ ਹੈ ਤੇ ਨਾ ਹੀ ਲਿਫਟਿੰਗ, ਅਤੇ ਜੋ ਕਿਸਾਨ ਮੰਡੀਆਂ 'ਚ ਪਹੁੰਚ ਰਹੇ ਨੇ ਉਹਨਾਂ ਨੂੰ ਆਪਣੀ ਫਸਲ ਰੱਖਣ ਲਈ ਥਾਂ ਨਹੀਂ ਮਿਲ ਰਹੀ। ਕਈ ਦਿਨਾਂ ਤੋਂ ਮੰਡੀਆਂ 'ਚ ਰੁਲ ਰਹੇ ਇਹਨਾਂ ਕਿਸਾਨਾਂ ਦਾ ਕਹਿਣਾ ਹੈ, ਨਾ ਤਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਸਾਰ ਲੈਣ ਲਈ ਆਇਆ ਹੈ ਤੇ ਨਾ ਹੀ ਉਹਨਾਂ ਦੇ ਠਹਿਰਨ ਲਈ ਕੋਈ ਇੰਤਜ਼ਾਮ ਮੰਡੀ ਵਿੱਚ ਕੀਤੇ ਗਏ ਨੇ, ਜਿਸ ਕਾਰਨ ਉਹਨਾਂ ਨੂੰ ਡਾਢੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਕੱਲ੍ਹ ਦੇ ਆਏ ਜੀ, ਥਾਂ ਨਹੀਂ ਮਿਲ ਰਿਹਾ ਕੋਈ ਵੀ ਇੱਥੇ ਲਾਉਣ ਨੂੰ, ਬਾਰਦਾਨਾ ਨਹੀਂ ਚੱਕਿਆ ਜਾਂਦਾ। ਮੰਡੀ ਸਾਰੀ ਭਰੀ ਪਈ ਹੈ, ਕੋਈ ਇੱਥੇ ਸਾਧਨ ਨਹੀਂ, ਕੋਈ ਪਸ਼ੂ ਦਾ ਨਹੀਂ, ਡੰਗਰ ਦਾ, ਸਭ ਠੱਠ ਕਰਨ ਵਾਲੀ ਹੈ।
ਇੱਥੇ ਬਹੁਤ ਪ੍ਰੋਬਲਮ ਹੈ ਜੀ ਮੰਡੀ 'ਚ, ਕੋਈ ਮਾਲ ਚੱਕ ਨਹੀਂ ਰਿਹਾ, ਕੋਈ ਛੇਤੀ ਬੋਲੀ ਨਹੀਂ ਆ ਰਹੀ। ਬੜੇ ਤੰਗ ਆ, ਕਈ ਦਿਨ ਹੋ ਗਏ ਬੈਠੇ ਨੂੰ ਮੈਨੂੰ। ਸਾਡਾ ਇਹ ਮਾਲ ਨਾਲ ਨਾਲ ਜ਼ਿਮੀਂਦਾਰ ਦਾ ਚੱਕਣਾ ਚਾਹੀਦਾ, ਕਿਉਂ ਨਹੀਂ ਚੱਕਦੇ? ਸਾਨੂੰ ਜਗ੍ਹਾ ਮਾਲ ਚੱਕਣ ਤਾਂ ਸਾਨੂੰ ਜਗ੍ਹਾ ਮਿਲੇ ਲਾਉਣ ਨੂੰ, ਥਾਂ ਨਹੀਂ ਸਾਨੂੰ ਕਿਤੇ ਮਿਲਦਾ।
ਉਧਰ ਕਿਸਾਨਾਂ ਨੂੰ ਦਰਪੇਸ਼ ਮੁਸ਼ਕਲਾਂ ਸੰਬੰਧੀ ਹਲਕਾ ਵਿਧਾਇਕ ਨੇ ਡੀਸੀ ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਮੌਕੇ ਉਹਨਾਂ ਸਰਕਾਰ ਤੇ ਵਰਦਿਆਂ ਕਿਹਾ ਕਿ ਸੂਬੇ ਦੀ ਮੌਜੂਦਾ ਸਰਕਾਰ ਦਾ ਹਰ ਦਾਅਵਾ ਅਤੇ ਵਾਅਦਾ ਖੋਖਲਾ ਸਾਬਿਤ ਹੋ ਰਿਹਾ ਹੈ। ਜਦੋਂ ਕਿ ਡੀਸੀ ਮੁਤਾਬਕ ਮੰਡੀ 'ਚ 2 ਦਿਨਾਂ ਤੋਂ ਮਜ਼ਦੂਰ ਕੰਮ ਨਹੀਂ ਕਰ ਰਹੇ ਸਨ, ਤਾਂ ਇਹ ਪਰੇਸ਼ਾਨੀ ਖੜ੍ਹੀ ਹੋਈ ਹੈ, ਜਿਸ ਦਾ ਜਲਦੀ ਹੱਲ ਕਰ ਲਿਆ ਜਾਵੇਗਾ।
इनिशियली जो है कुछ लेबर का इशू हुआ था, जो L1 थे वो काम नहीं कर पा रहे थे, तो एज पर पॉलिसी जो है L2 को काम अलॉट किया गया। नहीं, मंडिया में अभी कोई समस्या नहीं है लेबर का। इनिशियली जो है इन्होंने जो L1 ने काम नहीं किया 2 दिन, उसके लिए कुछ समस्या जो है एक्यूमुलेट हो गया था। अभी अभी शुरू है और 1-2 दिन में जो है इजी हो जाएगा थोड़ा सा।
ਵਾਅਦਾ ਕੀਤਾ ਸੀ ਕਿਸਾਨਾਂ ਦੇ ਨਾਲ ਕਿ ਕਰਜ਼ਾ ਮਾਫੀ ਹੋਊਗੀ, ਮਜ਼ਦੂਰਾਂ ਨੂੰ ਕਰਜ਼ਾ ਮਾਫ ਕੀਤਾ ਜਾਊਗਾ। ਅੱਜ ਬੈਂਕਸ ਵੀ ਉਸੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਹਰਾਸ ਕਰਨ ਤੇ ਲੱਗੇ ਹੋਏ ਆ। ਕਿਸਾਨ ਦੀ ਬੁਰੀ ਹਾਲਤ ਆ, ਕਿਸੇ ਸਾਈਡ ਤੇ ਬਾਰਦਾਨਾ ਨਹੀਂ ਪਹੁੰਚ ਰਿਹਾ, ਕਿਤੇ ਉਹਨਾਂ ਨੂੰ ਇਹ ਪ੍ਰੋਬਲਮ ਆ ਰਹੀ ਹੈ ਕਿ 30 ਕਿਲੋ ਦੇ ਜਿਹੜੇ ਆ ਬੋਰੀਆਂ ਭਰੀਆਂ ਜਾ ਰਹੀਆਂ ਨੇ, 50 ਕਿਲੋ ਦੀਆਂ ਭਰੀਆਂ ਜਾ ਰਹੀਆਂ ਨੇ। ਸੋ ਕਿਤੇ ਮਤਲਬ ਹਜੇ ਤੱਕ ਜਿਹੜੀ ਆ ਏਜੰਸੀਜ਼ ਨੇ ਜਿਹੜੀ ਉੱਥੇ ਬੋਲੀ ਨਹੀਂ ਸ਼ੁਰੂ ਕੀਤੀ। ਸੋ ਬਹੁਤ ਮਾੜਾ ਹਾਲ ਹੈ।
ਇਹ ਹਾਲਾਤ ਸਿਰਫ ਇਸ ਮੰਡੀ ਦੇ ਨਹੀਂ ਹਨ। ਸੂਬੇ ਦੀਆਂ ਕਈ ਮੰਡੀਆਂ ਵਿੱਚ ਕਿਸਾਨ ਖਰੀਦ ਅਤੇ ਲਿਫਟਿੰਗ ਨਾ ਹੋਣ ਕਾਰਨ ਪਰੇਸ਼ਾਨ ਨੇ ਤੇ ਸੂਬੇ ਦੀਆਂ ਮੰਡੀਆਂ ਦੀ ਇਹ ਤਸਵੀਰ ਪ੍ਰਸ਼ਾਸਨਿਕ ਪ੍ਰਬੰਧਾਂ ਦੀ ਖੁੱਲ੍ਹੇਆਮ ਪੋਲ ਖੋਲ ਰਹੀਆਂ ਨੇ। ਨਿਊਜ਼ ਡੈਸਕ ਤੋਂ ਜਸਪਾਲ ਸਿੰਘ ਦੇ ਨਾਲ ਰਕੇਸ਼ ਕੁਮਾਰ, PTC news, Bathinda.
ਅਗਲੀ ਖਬਰ ਸਿੱਖਿਆ ਦੇ ਖੇਤਰ ਦੇ ਨਾਲ ਜੁੜੀ ਹੋਈ ਹੈ। ਪੜੋ ਪੰਜਾਬ ਵਧੋ ਪੰਜਾਬ ਸਕੀਮ ਨੂੰ ਚਾਲੂ ਕਰਵਾਉਣ ਲਈ ਫਿਰੋਜ਼ਪੁਰ ਪਹੁੰਚੇ ਡਾਇਰੈਕਟਰ ਪ੍ਰਾਇਮਰੀ ਐਜੂਕੇਸ਼ਨ ਨੂੰ ਅਧਿਆਪਕਾਂ ਦੇ ਰੋਹ ਦਾ ਸ਼ਿਕਾਰ ਹੋਣਾ ਪਿਆ ਹੈ। ਜ਼ਿਲ੍ਹੇ ਦੇ ਪਿੰਡ ਬਜ਼ੀਦਪੁਰ ਦੇ ਸਰਕਾਰੀ ਸਕੂਲ ਵਿੱਚ ਪਹੁੰਚੇ ਡਾਇਰੈਕਟਰ ਨੇ ਜਦੋਂ ਅਧਿਆਪਕਾਂ ਨੂੰ ਸਸਪੈਂਡ ਕਰਨ ਦੇ ਦਬਕੇ ਮਾਰੇ ਤਾਂ ਕੁਝ ਅਧਿਆਪਕਾਂ ਨੇ ਆਪਣਾ ਰੋਸ ਪ੍ਰਗਟਾਉਂਦਿਆਂ ਡਾਇਰੈਕਟਰ ਸਾਹਿਬ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਇਸ ਮੌਕੇ ਅਧਿਆਪਕਾਂ ਦੇ ਨਾਲ-ਨਾਲ ਬੱਚਿਆਂ ਨੇ ਵੀ ਡਾਇਰੈਕਟਰ ਪ੍ਰਾਇਮਰੀ ਐਜੂਕੇਸ਼ਨ ਦਾ ਘਿਰਾਓ ਕੀਤਾ, ਜਿਸ ਤੋਂ ਬਾਅਦ ਹਾਲਾਤਾਂ ਨੂੰ ਵੇਖਦਿਆਂ ਡਾਇਰੈਕਟਰ ਸਾਹਿਬ ਬਿਨਾਂ ਕਿਸੇ ਨੂੰ ਮਿਲੇ ਜਲਦਬਾਜ਼ੀ ਵਿੱਚ ਉੱਥੋਂ ਰਵਾਨਾ ਹੋ ਗਏ। ਉਧਰ ਪੰਜਾਬ ਸਰਕਾਰ ਖਿਲਾਫ ਆਪਣੀ ਭੜਾਸ ਕੱਢਦਿਆਂ ਅਧਿਆਪਕਾਂ ਨੇ ਆਖਿਆ ਕਿ ਡਾਇਰੈਕਟਰ ਸਾਹਿਬ ਵੱਲੋਂ ਜਿੱਥੇ ਉਹਨਾਂ ਨੂੰ ਪੜੋ ਪੰਜਾਬ ਵਧੋ ਪੰਜਾਬ ਸਕੀਮ ਨੂੰ ਜਲਦ ਘਰ ਘਰ ਪਹੁੰਚਾਉਣ ਲਈ ਦਬਕੇ ਮਾਰੇ ਗਏ, ਉੱਥੇ ਇਸ ਦਾ ਵਿਰੋਧ ਕਰਨ ਵਾਲਿਆਂ ਨੂੰ ਸਸਪੈਂਡ ਕਰਕੇ ਘਰ ਦਾ ਰਸਤਾ ਦਿਖਾਉਣ ਦੀ ਗੱਲ ਵੀ ਆਖੀ ਗਈ ਹੈ, ਜਿਸ ਕਰਕੇ ਉਹਨਾਂ ਆਪਣੇ ਰੋਸ ਦਾ ਪ੍ਰਗਟਾਵਾ ਕੀਤਾ ਹੈ।
ਜਿਹੜੇ ਚੰਡੀਗੜ੍ਹ ਤੋਂ DPI Inderjit Singh ji ਆਏ ਸੀਗੇ, ਉਹਨਾਂ ਦੇ ਵਿੱਚ ਜਿਹੜਾ ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਵਜੀਦਪੁਰ ਦੇ ਵਿੱਚ ਜੋ ਇੱਕ ਵਿਵਾਦ ਖੜਾ ਹੋਇਆ ਸੀਗਾ, ਜਿਹੜੇ ਕਿ ਸਾਡੇ ਅਧਿਆਪਕ ਨੂੰ, ਸਾਡੀ ਮੈਡਮ ਨੂੰ ਗਲਤ ਕਹਿ ਰਹੇ ਸੀ, ਪਰ ਅਸੀਂ ਜਥੇਬੰਦੀ ਨੇ ਉਹਦਾ ਡਟ ਕੇ ਜਿਹੜਾ ਵਿਰੋਧ ਕੀਤਾ। ਉਹਨੇ ਜਥੇਬੰਦੀ ਨੂੰ ਜਿਹੜੀ ਗੱਲ ਸਾਰੀ ਦੱਸੀ, ਉਸ ਚੀਜ਼ ਤੋਂ ਜਿਹੜਾ DPI ਨੂੰ ਇਸ ਗੱਲ ਦਾ ਗੁੱਸਾ ਆਇਆ ਕਿ ਆਪਣੀ ਜਥੇਬੰਦੀ ਨੂੰ ਇਹਨੇ ਸਾਰੀ ਗੱਲ ਕਿਉਂ ਦੱਸੀ ਹੈ। ਇਸ ਤੋਂ ਭੜਕੇ ਤੇ ਉਹਨੂੰ ਜਿਹੜੀ ਸਸਪੈਂਡ ਕਰਨ ਦੀ ਜਿਹੜੀ ਹੈ ਧਮਕੀ ਦਿੱਤੀ।
ਵਧਦੇ ਹਾਂ ਅਗਲੀ ਖਬਰ ਦੇ ਵੱਲ। ਜੰਮੂ ਦੇ ਕਠੂਆ ਵਿੱਚ 8 ਸਾਲਾਂ ਦੀ ਬੱਚੀ ਆਸਫਾ ਨਾਲ ਹੋਏ ਜ਼ਬਰ ਜਨਾਹ ਅਤੇ ਉਸਦੇ ਕਤਲ ਦੇ ਵਿਰੋਧ ਵਿੱਚ ਮੁਲਕ ਭਰ ਵਿੱਚ ਰੋਸ ਮੁਜ਼ਾਹਰਿਆਂ ਦਾ ਦੌਰ ਜਾਰੀ ਹੈ। ਇਸੇ ਚੱਲਦਿਆਂ ਰਾਮਪੁਰਾ ਫੂਲ ਵਿੱਚ ਵੀ ਕੁਝ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਰੋਸ ਮਾਰਚ ਕੱਢ ਕੇ ਆਸਫਾ ਨੂੰ ਇਨਸਾਫ ਦੇਣ ਅਤੇ ਉਸ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦੇਣ ਦੀ ਮੰਗ ਕੀਤੀ ਗਈ ਹੈ। ਇਸ ਮੌਕੇ ਮੁਜ਼ਾਹਰਾਕਾਰੀਆਂ ਨੇ ਜੰਮੂ ਕਸ਼ਮੀਰ ਸਰਕਾਰ ਖਿਲਾਫ ਵੀ ਨਾਅਰੇਬਾਜ਼ੀ ਕੀਤੀ।
ਆਸਫਾ ਨੂੰ ਲੈ ਕੇ ਸਾਰੇ ਹੀ ਦੇਸ਼ ਵਾਸੀਆਂ ਦੇ ਰੂਹਾਂ ਦੇ ਵਿੱਚ ਅਤਿਅੰਤ ਰੋਸ ਹੈ, ਅਤਿਅੰਤ ਰੋਸ ਹੈ, ਜੋ ਅਸੀਂ ਆਪਣੇ ਬਿਆਨ ਨਹੀਂ ਕਰ ਸਕਦੇ। ਅੱਜ ਉਸੇ ਰੋਸ ਨੂੰ ਲੈ ਕੇ ਅਸੀਂ ਸਾਰੇ ਭੈਣ ਭਰਾ ਸਾਰੇ ਅੱਜ ਅਸੀਂ ਸੜਕਾਂ ਤੇ ਉਤਰੇ ਹਾਂ ਤਾਂ ਕਿ ਉਸ ਨੰਨੀ ਬੱਚੀ ਨੂੰ, ਉਸ ਨੂੰ ਇਨਸਾਫ ਮਿਲ ਸਕੇ।
ਇੱਕ 8 ਸਾਲ ਦੀ ਬੱਚੀ ਦੇ ਨਾਲ ਕਿਸ ਤਰ੍ਹਾਂ ਦਰਿੰਦਗੀ ਕੀਤੀ ਜਾਂਦੀ ਹੈ, ਉਸ ਨੂੰ ਕਿਸ ਤਰ੍ਹਾਂ ਮਾਰਿਆ ਜਾਂਦਾ ਹੈ। ਪਰ ਬੜੇ ਸ਼ਰਮ ਦੀ ਗੱਲ ਹੈ, ਬੜੇ ਅਫਸੋਸ ਦੀ ਗੱਲ ਹੈ, ਮੈਨੂੰ ਇਹ ਗੱਲ ਕਹਿੰਦੇ ਬਹੁਤ ਸ਼ਰਮ ਆਉਂਦੀ ਹੈ। ਜੇ ਮੈਂ ਚਾਹਾਂ ਤਾਂ ਮੈਂ ਬੋਲ ਨਹੀਂ ਸਕਦਾ, ਕਿਉਂਕਿ ਇਸ ਐਡੇ ਵੱਡੇ ਘਿਨਾਉਣੇ ਕਾਂਡ ਨੂੰ ਵੀ ਮਜ਼ਹਬੀ ਰੰਗ ਦਿੱਤਾ।
ਵਧਦੇ ਹਾਂ ਅਗਲੀ ਖਬਰ ਦੇ ਵੱਲ। ਬੁਲੇਟਿਨ ਵਿੱਚ ਹੁਣ ਗੱਲ ਕਰ ਲੈਂਦੇ ਹਾਂ ਸਮਾਜ ਭਲਾਈ ਦੀ, ਜਿਸ ਦੀ ਇੱਕ ਅਨੋਖੀ ਮਿਸਾਲ ਵੇਖਣ ਨੂੰ ਮਿਲ ਰਹੀ ਹੈ ਲੁਧਿਆਣਾ ਦੇ ਵਿੱਚ। ਇੱਕ ਸਮਾਜ ਭਲਾਈ ਸੰਸਥਾ ਵੱਲੋਂ ਗਰੀਬ ਬੱਚਿਆਂ ਦੀ ਸਿੱਖਿਆ ਲਈ ਅਜਿਹਾ ਉਪਰਾਲਾ ਕੀਤਾ ਗਿਆ ਹੈ ਜਿਸ ਦੀ ਮਿਸਾਲ ਕੋਈ ਦੂਜੀ ਨਹੀਂ ਮਿਲਦੀ। ਵੇਖੋ ਇੱਕ ਖਾਸ ਰਿਪੋਰਟ ਦੇ ਵਿੱਚ। ਆਲੀਸ਼ਾਨ ਸਕੂਲ ਦੀ ਇਹ ਇਮਾਰਤ, ਸਕੂਲ ਵਿੱਚ ਸਾਰੀਆਂ ਆਧੁਨਿਕ ਸਹੂਲਤਾਂ ਤੇ ਵਿਦਿਆਰਥੀਆਂ ਨੂੰ ਆਧੁਨਿਕ ਢੰਗ ਨਾਲ ਕਰਾਈ ਜਾਂਦੀ ਪੜ੍ਹਾਈ ਦੀਆਂ ਤਸਵੀਰਾਂ ਮੋਟੀਆਂ ਫੀਸਾਂ ਵਸੂਲਣ ਵਾਲੇ ਕਿਸੇ ਨਿੱਜੀ ਸਕੂਲ ਦੀਆਂ ਨਹੀਂ, ਸਗੋਂ ਲੁਧਿਆਣਾ ਦੇ ਕਰੀਬ 3000 ਗਜ਼ ਵਿੱਚ ਫੈਲੇ ਚੈਰੀਟੇਬਲ ਸਕੂਲ ਦੀਆਂ ਨੇ, ਜਿੱਥੇ ਗਰੀਬ ਤੇ ਲੋੜਵੰਦ ਨੌਨਿਹਾਲਾਂ ਨੂੰ ਬਿਲਕੁਲ ਮੁਫਤ ਸਿੱਖਿਆ ਦਿੱਤੀ ਜਾਂਦੀ ਹੈ ਤੇ ਨਾਲ ਹੀ ਇਹਨਾਂ ਨੰਨੇ ਬੱਚਿਆਂ ਨੂੰ ਸਕੂਲ ਵਿੱਚ ਏਸੀ ਕਮਰੇ, ਕੰਪਿਊਟਰ, ਵਰਦੀਆਂ, ਕਿਤਾਬਾਂ, ਖਾਣਾ ਤੇ ਘਰਾਂ ਤੱਕ ਬੱਚਿਆਂ ਨੂੰ ਛੱਡਣ ਤੇ ਲਿਆਉਣ ਤੱਕ ਦੀ ਸਹੂਲਤ ਬਿਲਕੁਲ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਇਸ ਸਕੂਲ ਦੇ ਬਾਰੇ ਹੋਰ ਵਧੇਰੇ ਜਾਣਦੇ ਹਾਂ ਸਾਡੇ ਸਹਿਯੋਗੀ ਨਵੀਨ ਸ਼ਰਮਾ ਦੀ ਜ਼ੁਬਾਨੀ।
ਇਸ ਹਾਈਟੈਕ ਸਕੂਲ ਨੂੰ ਦੇਖ ਸਕਦੇ ਹੋ ਔਰ ਇਸ ਸਕੂਲ ਦੀਆਂ ਜਿਹੜੇ ਕਲਾਸਰੂਮ ਹੈ, ਉਹ ਸਰਕਾਰੀ ਸਕੂਲ ਤੋਂ ਲੈ ਕੇ CBSE ਜਿਹੜੇ ਜਿੰਨੇ ਵੀ ਵੱਡੇ ਸਕੂਲ ਹੈ, ਉਹਨਾਂ ਤੋਂ ਵੀ ਵੱਖਰੇ ਨਜ਼ਰ ਆਉਂਦੇ ਨੇ ਔਰ ਕਾਫੀ ਹਾਈਟੈਕ ਤਰੀਕੇ ਦੇ ਨਾਲ ਇੱਥੇ ਪੜ੍ਹਾਈ ਕੀਤੀ ਜਾ ਰਹੀ ਹੈ, ਪੜ੍ਹਾਇਆ ਜਾ ਰਿਹਾ। ਜਿਹੜੇ ਅਧਿਆਪਕ ਹੈ, ਵੈਲ ਕੁਆਲੀਫਾਈਡ ਹੈ। ਤੁਸੀਂ ਇਸ ਤਸਵੀਰਾਂ ਨੂੰ ਦੇਖ ਸਕਦੇ ਹੋ। ਅਜਿਹੀਆਂ ਕਲਾਸਾਂ, ਅਜਿਹਾ ਸਟਾਫ ਤੁਸੀਂ ਨਾ ਤਾਂ ਸਰਕਾਰੀ ਸਕੂਲਾਂ ਵਿੱਚ ਵੇਖਿਆ ਔਰ ਨਾ ਹੀ ਕਿਸੇ CBSE school ਦੇ ਵਿੱਚ ਇਹੋ ਜਿਹੀ ਫੈਸਿਲਿਟੀ ਮਿਲ ਰਹੀ।
ਸਮਾਜ ਸੇਵਾ ਦੀ
ਸਾਲ ਰਹਿਣ ਤੋਂ ਬਾਅਦ ਦੇਖਿਆ ਕਿ ਪੰਜਾਬ ਵਿੱਚ ਐਜੂਕੇਸ਼ਨ ਨਹੀਂ ਹੈ ਜਿਸ ਤਰ੍ਹਾਂ ਹੋਣੀ ਚਾਹੀਦੀ ਹੈ। 50 ਸਾਲ ਪਹਿਲੇ ਕਲਕੱਤਾ, ਮਦਰਾਸ, ਬੰਗਲੌਰ ਵੀ ਆਲਮੋਸਟ ਅਨਪੜ੍ਹ ਸੀਗਾ ਤੇ ਪੰਜਾਬ ਵੀ ਅਨਪੜ੍ਹ ਸੀ। ਅੱਜ ਕਲਕੱਤਾ, ਮਦਰਾਸ, ਬੰਗਲੌਰ ਦਾ ਤਾਂ ਮਜ਼ਦੂਰ ਵੀ ਅੰਗਰੇਜ਼ੀ ਬੋਲਦਾ ਹੈ, ਤੇ ਕਿਉਂ ਨਾ ਇੱਥੇ ਵੀ ਆਪਾਂ ਕਰੀਏ ਇਹੋ ਜਿਹਾ ਕੰਮ ਸ਼ੁਰੂ। ਤੇ ਮੈਂ ਕਿਹਾ ਬਈ ਐਜੂਕੇਟ ਪੰਜਾਬ ਪ੍ਰੋਜੈਕਟ ਸ਼ੁਰੂ ਕਰੀਏ ਔਰ ਇੱਥੇ ਬੱਚਿਆਂ ਨੂੰ ਵੀ ਕਨਵੈਂਟ ਸਕੂਲ ਦੀ ਪੜ੍ਹਾਈ ਦਿੱਤੀ ਜਾਏ ਤੇ ਨਾਲ ਥੋੜ੍ਹੀ ਜਿਹੀ ਗੁਰੂਮਤ ਦਾ। 2500 ਬੱਚਾ ਪੜ੍ਹ ਰਿਹਾ, ਪਰ ਇਸ ਸਕੂਲ 'ਚ, ਮੈਂ ਆਪਣੇ ਸਕੂਲ 'ਚ ਕਹਿ ਲਓ, ਇੱਥੇ 250 ਬੱਚਾ ਹੈ, ਪਰ 2000 ਬੱਚਿਆਂ ਦੀਆਂ ਫੀਸਾਂ ਅਸੀਂ ਬਾਹਰ ਵੀ ਦੇ ਰਹੇ ਹਾਂ ਔਰ ਇਹ 10ਵੀਂ ਤੱਕ ਆਪਾਂ 500 ਬੱਚਾ ਕਰ ਦਿਆਂਗੇ।
ਸਕੂਲ ਵਿੱਚ ਦਾਖਲਾ ਵੀ ਬੜੇ ਪਾਰਦਰਸ਼ੀ ਢੰਗ ਨਾਲ ਹੁੰਦਾ ਹੈ ਤੇ ਵਿਦਿਆਰਥੀਆਂ ਨੂੰ ਗੁਰਮਤਿ ਵਿੱਦਿਆ ਵੀ ਦਿੱਤੀ ਜਾਂਦੀ ਹੈ।
ਅਸੀਂ ਕੁਝ ਕ੍ਰਾਈਟੇਰੀਆ ਰੱਖੇ ਹੋਏ ਆ ਬੱਚਿਆਂ ਦੀ ਸਿਲੈਕਸ਼ਨ ਦੇ ਲਈ, ਜਿਹਦੇ ਵਿੱਚ ਜਿੱਦਾਂ ਹੁਣ ਵੀ ਅਸੀਂ ਨੈਕਸਟ ਈਅਰ ਦੀ ਐਡਮਿਸ਼ਨਸ ਕਰਨੀ ਹੈ, ਸਾਡੇ ਕੋਲ 200 ਦੇ ਕਰੀਬ ਬੱਚਿਆਂ ਦੇ ਫਾਰਮਸ ਨੇ। ਅਸੀਂ ਉਹਨਾਂ ਨੂੰ ਸਿਲੈਕਟ ਕਰਨ ਲਈ ਸਭ ਤੋਂ ਪਹਿਲਾਂ ਉਹਨਾਂ ਨੂੰ ਸੋਰਟ ਆਊਟ ਕਰਕੇ ਬੱਚਿਆਂ ਦੇ ਘਰ ਵਿਜ਼ਿਟ ਕਰੀਦਾ, ਉਹਨਾਂ ਦੇ ਘਰ ਜਾ ਕੇ ਦੇਖੀਦਾ ਕਿ ਜੋ ਇਹਨਾਂ ਨੇ ਲਿਖਿਆ ਹੈ ਕਿ ਵਾਕਈ ਉਸ ਗੱਲ ਤੇ ਹੈਗੇ ਨੇ ਔਰ ਬੱਚਿਆਂ ਨੂੰ ਵਾਕਈ ਲੋੜ ਹੈਗੀ ਹੈ। ਬੜੀਆਂ ਪ੍ਰੋਬਲਮਸ ਦੇ ਵਿੱਚ ਬੰਦੇ ਨੇ, ਉਹਨਾਂ ਨੂੰ ਅਸੀਂ ਫਿਰ ਪਹਿਲ ਦੇ ਆਧਾਰ ਤੇ ਬੱਚਿਆਂ ਨੂੰ ਪਹਿਲਾਂ ਲਈਦਾ।
ਸਮਾਜ ਸੇਵੀ ਜਸਵਿੰਦਰਪਾਲ ਸਿੰਘ ਖਾਲਸਾ ਦੇ ਇਸ ਉੱਦਮ ਦੀ ਲੋਕ ਵੀ ਪ੍ਰਸ਼ੰਸਾ ਕਰਦੇ ਨਹੀਂ ਥੱਕਦੇ।
ਕੁਛ ਵੀ ਨਹੀਂ ਜੀ, ਕੁਛ ਵੀ ਨਹੀਂ ਫੀਸ ਦਿੰਦੀ। ਮੈਨੂੰ ਮੇਰੇ ਸਹੁਰੇ ਘਰ ਬੰਨਿਓ ਕੋਈ ਸਪੋਰਟ ਨਹੀਂ ਸੀਗੀ। ਮੇਰੇ ਚਾਚਾ ਸਹੁਰੇ ਜੀ ਮੈਨੂੰ ਇੱਥੇ ਲੈ ਕੇ ਆਏ ਸੀ, ਮੇਰੇ ਬੱਚੇ ਨੂੰ ਤੇ ਮੈਨੂੰ। ਸਾਡੀ ਇੰਟਰਵਿਊ ਹੋਈ ਇੱਥੇ, ਬੱਚੇ ਦੀ ਵੀ ਮੇਰੀ ਵੀ। ਫਿਰ ਮੇਰੇ ਬੱਚੇ ਨੇ ਵੀ ਸੁਣਾਇਆ ਜਪਜੀ ਸਾਹਿਬ ਤੇ ਦੋ ਪੌੜੀਆਂ ਦਾ ਪਾਠ। ਮੇਰੇ ਬੱਚੇ ਨੂੰ ਵੀ 2 ਮਹੀਨੇ ਬਾਅਦ ਸਿਲੈਕਟ ਕਰ ਲਿਆ ਗਾ। ਮੇਰਾ ਬੱਚਾ ਵੀ ਬਹੁਤ ਔਰ ਮੈਂ ਵੀ ਬਹੁਤ ਜ਼ਿਆਦਾ ਖੁਸ਼ ਹੈਗੀ।
ਅਸੀਂ ਆਪਣੇ ਬੱਚੇ ਨੂੰ ਦਾਖਲ ਕਰਾਉਣ ਆਏ, ਇੰਟਰਵਿਊ ਲਿਆ, ਸਾਡਾ ਫਾਰਮ ਭਰਿਆ, ਸਾਡੀ ਪੋਜੀਸ਼ਨ ਦੇਖ ਕੇ ਇਹਨਾਂ ਨੇ ਸਾਨੂੰ ਹੈਲਪ ਕੀਤੀ, ਬਹੁਤ ਜ਼ਿਆਦਾ ਹੈਲਪ ਕਰੀ ਹੈ, ਕੋਈ ਪੈਸਾ ਨਹੀਂ।
ਬਿਨਾਂ ਸ਼ੱਕ ਸਮਾਜ ਸੇਵੀ ਜਸਵਿੰਦਰਪਾਲ ਦਾ ਇਹ ਕਦਮ ਬੇਹੱਦ ਸ਼ਲਾਘਾਯੋਗ ਹੈ ਤੇ ਉਹਨਾਂ ਦੇ ਕਦਮ ਅਸਲ ਸਮਾਜ ਸੇਵਾ ਦਾ ਸੋਹਣਾ ਚਿਹਰਾ ਪੇਸ਼ ਕਰਦਾ ਹੈ। ਨਿਊਜ਼ ਡੈਸਕ ਤੋਂ ਜਸਮੀਤ ਕੌਰ ਦੇ ਨਾਲ ਨਵੀਨ ਸ਼ਰਮਾ, PTC news, Ludhiana. ਤੇ ਹੁਣ ਗੱਲ ਕਰਦੇ ਹਾਂ ਇੱਕ ਅਜਿਹੇ ਬੱਚੇ ਦੀ ਜੋ ਬੋਲਣ ਸੁਣਨ ਤੋਂ ਅਸਮਰਥ ਹੈ, ਪਰ 12 ਤਰ੍ਹਾਂ ਦੀਆਂ ਸੋਹਣੀਆਂ ਪੱਗਾਂ ਸਜਾ ਲੈਂਦਾ ਹੈ। ਕੌਣ ਹੈ ਬੱਚਾ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਜ਼ਰੀਏ। ਰੁਕਾਵਟਾਂ ਭਾਵੇਂ ਲੱਖ ਹੋਣ, ਪਰ ਕਿਸੇ ਵਿੱਚ ਕੋਈ ਕਲਾ ਹੋਵੇ, ਉਹ ਵਿਅਕਤੀ ਦੁਨੀਆ ਵਿੱਚ ਆਪਣੀ ਕਲਾ ਨਾਲ ਨਵਾਂ ਰੰਗ ਭਰ ਲੈਂਦਾ ਹੈ। ਅਜਿਹਾ ਹੀ ਰੰਗ ਭਰ ਰਿਹਾ ਹੈ ਪਟਿਆਲਾ ਦਾ 14 ਵਰਿਆਂ ਦਾ ਮਨਜੋਤ ਸਿੰਘ। 14 ਵਰਿਆਂ ਦਾ ਬੱਚਾ ਗੁਰੂ ਸਾਹਿਬਾਨਾਂ ਵੱਲੋਂ ਬਖਸ਼ੀ ਦਸਤਾਰ ਨੂੰ ਬੜੇ ਸੋਹਣੇ ਢੰਗ ਨਾਲ ਸਜਾਉਂਦਾ ਹੈ। ਬੋਲਣ ਸੁਣਨ ਤੋਂ ਅਸਮਰਥ ਮਨਜੋਤ 12 ਕਿਸਮਾਂ ਦੀਆਂ ਪੱਗਾਂ ਬੰਨ੍ਹਣ ਵਿੱਚ ਮਾਹਿਰ ਹੈ। ਸੱਤਵੀਂ ਜਮਾਤ ਦਾ ਵਿਦਿਆਰਥੀ ਆਪਣੇ ਘਰ ਵਿੱਚ ਹੀ ਲੋਕਾਂ ਨੂੰ ਮੁਫਤ ਪੱਗ ਬੰਨ੍ਹਣ ਦੀ ਸਿਖਲਾਈ ਦੇ ਗੁਰੂ ਲੜ ਲੱਗਣ ਲਈ ਪ੍ਰੇਰਿਤ ਕਰਦਾ ਹੈ। ਵੱਖ-ਵੱਖ ਦਸਤਾਰ ਕੈਂਪਾਂ ਦੌਰਾਨ ਮਨਜੋਤ ਸਿੰਘ ਕਈ ਇਨਾਮ ਹਾਸਲ ਕਰ ਚੁੱਕਿਆ ਹੈ। ਮਨਜੋਤ ਵੱਲੋਂ ਪੱਗ ਬੰਨ੍ਹਣ ਦੀ ਵੀਡੀਓ YouTube ਤੇ ਵੀ ਹੈ, ਜਿਸ ਨੂੰ ਵੇਖ ਕਈ ਨੌਜਵਾਨ ਪੱਗ ਬੰਨ੍ਹਣੀ ਸਿੱਖਦੇ ਨੇ। ਮਨਜੋਤ ਸਿੰਘ ਆਪਣੀ ਸੋਹਣੀ ਪੱਗ ਕਾਰਨ ਕਈ ਪੰਜਾਬੀ ਗਾਣਿਆਂ ਵਿੱਚ ਵੀ ਕੰਮ ਕਰ ਚੁੱਕਿਆ ਹੈ ਤੇ ਮਕਬੂਲੀਅਤ ਹਾਸਲ ਕਰ ਚੁੱਕਿਆ ਹੈ।
ਇਹਨੂੰ ਦੇਖਿਆ ਵਾ ਦੋ ਚਾਰ ਵਾਰੀ ਵੀ ਹਰੇਕ ਤਰ੍ਹਾਂ ਦੀ ਪੱਗ ਬੰਨ੍ਹ ਲੈਂਦਾ, ਮੋਰਨੀ, ਪਟਿਆਲਾ ਸ਼ਾਹੀ, ਡਬਲ ਲੜੀ, ਟ੍ਰਿਪਲ ਲੜੀ, ਸਭ ਪੱਗਾਂ ਬੰਨ੍ਹ ਲੈਂਦਾ ਵਾ। ਹਰੇਕ ਕੰਪੀਟੀਸ਼ਨ 'ਤੇ ਜਾਂਦਾ ਵਾ, ਫਸਟ ਆਉਂਦਾ, ਆਪਣਾ ਨਾਮ ਲੈ ਕੇ ਆਉਂਦਾ ਵਾ। ਲੱਗਦਾ ਕਿ ਇਹ ਬੱਚਾ ਵਿਚਾਰਾ ਬੋਲ ਨਹੀਂ ਸਕਦਾ, ਇੱਕ ਤਾਂ ਸੁਣ ਨਹੀਂ ਸਕਦਾ, ਵੀ ਇੱਕ ਸੋਹਣੀ ਦਸਤਾਰ ਸਜਾਉਂਦਾ ਆਪਣੇ ਸਿਰ 'ਤੇ, ਫੇਸ 'ਤੇ ਵੀ। ਇਹਨੂੰ ਸ਼ੌਂਕ ਹੈ ਇੱਕ ਦਸਤਾਰ ਸਜਾਉਣ ਦਾ। ਬਹੁਤ ਵਧੀਆ ਲੱਗਦਾ ਕਿ ਇਹਦੀ ਦਸਤਾਰ ਦੇਖ ਕੇ ਵੀ ਵਧੀਆ ਪੱਗ ਬੰਨ੍ਹਦਾ ਵਾ।
ਤੇ ਸਾਡੇ ਸਰਦਾਰਾਂ ਲਈ ਬੜੀ ਮਾਣ ਵਾਲੀ ਗੱਲ ਹੈ ਜੀ, ਇਹ ਬਾਈ ਇੰਨੀ ਸੋਹਣੀ ਦਸਤਾਰ ਸਜਾਉਂਦਾ। ਤੇ ਆਪਾਂ ਨੂੰ ਨਸ਼ੇ ਵੱਲ ਤੋਂ ਧਿਆਨ, ਜਿਹੜਾ ਯੂਥ ਆ ਅੱਜ ਕੱਲ੍ਹ ਡਾਇਵਰਟ ਹੋ ਚੁੱਕਿਆ ਜੀ ਸਾਡਾ, ਸਾਨੂੰ ਨਸ਼ੇ ਵੱਲ ਨੂੰ ਧਿਆਨ ਹਟਾ ਕੇ ਇਹ ਬਾਈ ਵੱਲ ਦੇਖਣਾ ਚਾਹੀਦਾ ਵੀ ਇਹ ਬਾਈ ਜਿਹੜਾ ਕਿ ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ, ਇੰਨੀ ਵਧੀਆ ਸੋਹਣੀ ਦਸਤਾਰ ਸਜਾ ਸਕਦਾ, ਜਦ ਕਿ ਆਪਾਂ ਤਾਂ ਫਿਰ ਵੀ ਬੋਲ ਵੀ ਸਕਦੇ ਹਾਂ, ਸੁਣ ਵੀ ਸਕਦੇ ਹਾਂ ਤੇ ਵਧੀਆ ਦਸਤਾਰ ਸਜਾ ਕੇ ਤੇ ਗੁਰੂ ਦੇ ਲੜ ਲੱਗ ਸਕਦੇ ਹਾਂ।
ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵੱਲੋਂ ਮਨਜੋਤ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਗੁਰੂ ਘਰ ਦੇ ਹੈੱਡ ਗ੍ਰੰਥੀ ਨੇ ਲੋਕਾਂ ਨੂੰ ਮਨਜੋਤ ਤੋਂ ਪ੍ਰੇਰਣਾ ਲੈਣ ਦੀ ਅਪੀਲ ਕੀਤੀ ਹੈ। ਉਹਨਾਂ ਆਖਿਆ ਕਿ ਨੌਜਵਾਨ ਪੀੜ੍ਹੀ ਪਤਿਤ ਪੁਣੇ ਤੋਂ ਬਚ ਕੇ ਮਨਜੋਤ ਦੀ ਤਰ੍ਹਾਂ ਗੁਰੂ ਦੇ ਲੜ ਲੱਗੇ। ਉਹਨਾਂ ਇਹ ਵੀ ਆਖਿਆ ਕਿ ਇਸ ਛੋਟੇ ਬੱਚੇ ਵੱਲੋਂ ਵੱਡਾ ਕਾਰਜ ਕੀਤਾ ਜਾ ਰਿਹਾ ਹੈ, ਜੋ ਬੇਹੱਦ ਸ਼ਲਾਘਾ ਭਰਪੂਰ ਹੈ।
ਮੈਂ ਬੇਨਤੀ ਕਰਾਂਗਾ ਕਿ ਇਸ ਬੱਚੇ ਕੋਲੋਂ ਅਸੀਂ ਆਪਣੇ ਜੀਵਨ ਅੰਦਰ ਪ੍ਰੇਰਣਾ ਲਈਏ। ਮੇਰੇ ਨੌਜਵਾਨ ਵੀਰਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਪਤਿਤ ਪੁਣੇ ਵੱਲੋਂ ਹਟ ਕੇ ਸੋਹਣੀ ਸੁੰਦਰ ਦਸਤਾਰ ਇਸ ਬੱਚੇ ਵਾਂਗੂ ਆਪਣੇ ਸੀਸ ਤੇ ਸਜਾ ਕੇ ਸਦਾ ਲਈ ਬਾਦਸ਼ਾਹੀ ਜੀਵਨ ਨੂੰ ਮਾਣੀਏ।
ਨਿਊਜ਼ ਡੈਸਕ ਤੋਂ ਜਸਮੀਤ ਕੌਰ ਦੇ ਨਾਲ ਗਗਨਦੀਪ ਆਹੂਜਾ, PTC news Patiala. PTC news ਦੇ ਵਿਸ਼ੇਸ਼ ਬੁਲੇਟਿਨ ਮਾਝਾ ਮਾਲਵਾ ਦੁਆਬਾ ਵਿੱਚ ਫਿਲਹਾਲ ਰੁਕਦੇ ਹਾਂ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਤੋਂ ਉਸ ਪਾਰ ਵਿਖਾਵਾਂਗੇ ਦੁਆਬਾ ਖੇਤਰ ਦੀਆਂ ਚੋਣਵੀਆਂ ਖਬਰਾਂ।
ਖਾਸ ਪੰਜਾਬੀਆਂ ਦੇ ਸਨਮਾਨ ਵਿੱਚ ਸਜੀ ਸ਼ਾਨਦਾਰ ਮਹਿਫਿਲ ਖਾਸ ਪੰਜਾਬੀ ਆਈਕਨ ਅਵਾਰਡਸ 2018। ਮਾਨ ਸਨਮਾਨ ਦੇ ਨਾਲ ਦਿਖਿਆ ਹਾਰਡੀ ਸੰਧੂ ਦਾ ਮੈਲੋਡੀਅਸ ਸਟਾਈਲ।
ਉਹ ਕੁੜੀ ਮੈਨੂੰ ਕਹਿੰਦੀ ਮੈਨੂੰ ਕੁੱਤੀ ਲੈ ਦੇ ਸੋਹਣਿਆ ਲੱਗਣਾ ਗੋਰੀਏ।
ਤੇ ਚੰਦਨ ਪ੍ਰਭਾਕਰ ਦਾ ਕਾਮਿਕ ਅੰਦਾਜ਼, ਸਤਿੰਦਰ ਸੱਤੀ ਦੀ ਪਰਫਾਰਮੈਂਸ ਤੇ ਮੇਜ਼ਬਾਨੀ ਦਾ ਵੀ ਚੱਲਿਆ ਜਾਦੂ।
ਡੀਜੇ ਵਾਲਿਆ ਵੇ ਗੀਤ ਐਸਾ ਲਾ ਦੇ ਜੋ ਜੱਟ ਦਾ।
ਦੇਖੋ ਪੰਜਾਬੀ ਆਈਕਨ ਅਵਾਰਡਸ 2018, 20 ਅਪ੍ਰੈਲ ਦਿਨ ਸ਼ੁੱਕਰਵਾਰ ਰਾਤ 8 ਵਜੇ ਸਿਰਫ PTC Punjabi ਤੇ।
He's the man who knows his way, the one who makes a beautiful day.
J. Hempstead, a different league.
ये वाला लेते हैं।
इन्वर्टर एसी है।
एक तो महंगा एसी, ऊपर से स्टेबलाइजर का खर्चा।
No need for a stabilizer.
आप गैम्बलर हो ना?
गैम्बलर?
जुआ खेलते हो ना?
तुम जुआ खेलते हो?
नहीं, अरे नहीं, ये तो कुछ भी बोले जा रहे हैं। इतनी महंगी और नाजुक एसी खरीद कर स्टेबलाइजर नहीं लोगे तो ये जुआ नहीं हुआ तो क्या हुआ?
सिर्फ एक फ्लक्चुएशन आपके इन्वर्टर एसी के पार्ट्स को डैमेज कर सकता है। उसे we guard से सुरक्षित रखिए। V Guard, India's number 1 stabilizer.
Biscuit ਦਾ ਹੈ ਹਰ ਦਿਨ ਲੋਐਸਟ ਪ੍ਰਾਈਸ। ਇਹ ਮੈਂ ਨਹੀਂ, ਸਾਰਾ ਇੰਡੀਆ ਬੋਲੇਗਾ।
ਬਿਗ ਬਾਜ਼ਾਰ, ਹਰ ਦਿਨ ਲੋਐਸਟ ਪ੍ਰਾਈਸ।
ਬ੍ਰੌਡਵੇ ਲੈ ਕੇ ਆਏ ਹਨ ਸਟੱਡੀ ਅਬਰੋਡ ਸੈਮੀਨਾਰ ਤੁਹਾਡੇ ਆਪਣੇ ਸ਼ਹਿਰ ਵਿੱਚ। ਆਪਣੇ ਡਾਕੂਮੈਂਟਸ ਲੈ ਕੇ ਜ਼ਰੂਰ ਪਹੁੰਚੋ ਅਤੇ ਕਾਲ ਕਰੋ 90238 90238, 90238 90238।
He's the man who knows his way, the one who makes a beautiful day.
J. Hampstead, a different league.
Break ਤੋਂ ਬਾਅਦ ਤੁਹਾਡਾ ਸਵਾਗਤ ਹੈ ਤੇ ਰੁਖ ਕਰ ਲੈਣਾ ਦੁਆਬਾ ਖੇਤਰ ਦੀਆਂ ਖਾਸ ਖਬਰਾਂ ਦੇ ਵੱਲ। ਦੁਆਬਾ ਖੇਤਰ ਦੀਆਂ ਖਬਰਾਂ ਦੇ ਵਿੱਚ ਵਿਖਾਉਣੇ ਆ ਜਲੰਧਰ ਨਗਰ ਨਿਗਮ ਦਾ ਕਾਰਨਾਮਾ, ਜਿੱਥੇ ਬਿਨਾਂ ਕਨੈਕਸ਼ਨ ਤੇ ਇੱਕ ਉਮਰ ਦਰਾਜ਼ ਵਿਅਕਤੀ ਨੂੰ ਕਰੀਬ 1.5 ਲੱਖ ਰੁਪਏ ਦਾ ਬਿੱਲ ਭੇਜ ਦਿੱਤਾ ਗਿਆ ਹੈ। ਕੀ ਇਹ ਪੂਰਾ ਮਾਮਲਾ ਵੇਖੋ ਇਸ ਰਿਪੋਰਟ ਦੇ ਵਿੱਚ।
ਸਰਕਾਰੀ ਦਫ਼ਤਰ ਹਮੇਸ਼ਾ ਹੀ ਆਪਣੇ ਕਾਰਨਾਮਿਆਂ ਦੇ ਕਰਕੇ ਚਰਚਾ ਵਿੱਚ ਰਹਿੰਦੇ ਨੇ। ਅਜਿਹਾ ਇੱਕ ਮਾਮਲਾ ਜਲੰਧਰ ਵਿੱਚ ਸਾਹਮਣੇ ਆਇਆ ਹੈ, ਜਿਸ ਨੇ ਨਗਰ ਨਿਗਮ ਦੀ ਕਾਰਜਸ਼ੈਲੀ ਉੱਪਰ ਵੱਡਾ ਸਵਾਲ ਨਿਸ਼ਾਨ ਲਗਾ ਦਿੱਤਾ ਹੈ। ਪਹਿਲਾਂ ਤੁਸੀਂ ਇਸ ਉਮਰ ਦਰਾਜ਼ ਵਿਅਕਤੀ ਵੱਲ ਵੇਖੋ। ਇਹ ਹਨ ਜਲੰਧਰ ਦੇ ਸੀਨੀਅਰ ਫੋਟੋ ਪੱਤਰਕਾਰ ਪਿਆਰੇ ਲਾਲ, ਜੋ ਕਿ ਪਿਛਲੇ ਕਈ ਦਹਾਕਿਆਂ ਤੋਂ ਇਸ ਪੇਸ਼ੇ ਨਾਲ ਜੁੜੇ ਹੋਏ ਨੇ ਅਤੇ ਇਹਨਾਂ ਦਾ ਫੋਟੋ ਸਟੂਡੀਓ ਵੀ ਪਿਛਲੇ ਕਈ ਦਹਾਕਿਆਂ ਤੋਂ ਇਸੇ ਥਾਂ ਉੱਤੇ ਚੱਲ ਰਿਹਾ ਹੈ। ਅਤੇ ਹੁਣ ਇੱਕ ਨਜ਼ਰ ਮਾਰੋ ਪਿਆਰੇ ਲਾਲ ਹੋਰਾਂ ਦੇ ਹੱਥ ਵਿੱਚ ਫੜੇ ਉਸ ਬਿੱਲ ਉੱਤੇ, ਜੋ ਨਗਰ ਨਿਗਮ ਵੱਲੋਂ ਪਾਣੀ ਅਤੇ ਸੀਵਰੇਜ ਦੀ ਵਰਤੋਂ ਕਰਨ ਬਦਲੇ ਭੇਜਿਆ ਗਿਆ ਹੈ। ਇਹ ਬਿੱਲ ਹੈ 1,46,000 ਰੁਪਏ ਦਾ। ਪਾਣੀ ਸੀਵਰੇਜ ਦੀ ਵਰਤੋਂ ਕੀਤੀ ਜਾਵੇ ਤਾਂ ਖਪਤਕਾਰ ਔਖਾ ਸੌਖਾ ਬਿੱਲ ਵੀ ਦੇਵੇ, ਪਰ ਪਿਆਰੇ ਲਾਲ ਮੁਤਾਬਿਕ ਉਹ ਜਦੋਂ ਤੋਂ ਇੱਥੇ ਸਟੂਡੀਓ ਚਲਾ ਰਹੇ ਨੇ, ਕਦੇ ਵੀ ਪਾਣੀ ਅਤੇ ਸੀਵਰੇਜ ਦਾ ਕਨੈਕਸ਼ਨ ਹੀ ਨਹੀਂ ਲਿਆ ਤੇ ਇਸ ਸਭ ਦੇ ਬਾਵਜੂਦ ਨਿਗਮ ਵੱਲੋਂ ਉਹਨਾਂ ਨੂੰ ਇੰਨਾ ਮੋਟਾ ਬਿੱਲ ਭੇਜ ਦਿੱਤਾ ਗਿਆ ਜੋ ਉਹਨਾਂ ਦੀ ਸਮਝ ਤੋਂ ਬਾਹਰ ਹੈ।
ਕਦੇ ਇੱਥੇ ਪਾਣੀ ਦਾ ਬਿੱਲ ਤਾਂ ਟੂਟੀ ਕਦੇ ਇੱਥੇ ਲੱਗੀ ਨਹੀਂ ਹੋਈ। 30 ਸਾਲ, 40 ਸਾਲ, 50 ਸਾਲ ਹੋ ਗਏ ਨੇ ਮੈਨੂੰ ਕਿਰਾਏ ਤੇ। ਤੇ ਅੱਗੇ ਹੋਰ ਸੀ ਮਾਲਕ, ਹੁਣ ਹਰਭਜਨ ਸਿੰਘ ਮਾਲਕ ਸੀ। ਹਰਭਜਨ ਸਿੰਘ ਦੀ ਡੈਥ ਹੋ ਗਈ, ਹੁਣ ਗੁਰਚਰਨ ਕੌਰ ਨੂੰ ਮੈਂ ਕਿਰਾਇਆ ਦਿੰਦਾ। ਹੁਣ ਪਤਾ ਨਹੀਂ ਬਿੱਲ ਭੇਜਤਾ, ਮੈਂ ਤਾਂ ਹੈਰਾਨ ਹੋ ਗਿਆ। ਉਹ ਹੋ ਗਿਆ, ਮੈਨੂੰ ਕਿਸੇ ਨੇ ਚੱਕ ਕੇ ਫੜਾਤਾ, ਕਹਿੰਦੇ ਆਹ ਬਿੱਲ ਹੈ ਜੀ ਤੁਹਾਡਾ, ਸੀਵਰੇਜ ਲੱਗਿਆ ਨਹੀਂ ਹੋਇਆ ਇੱਥੇ, ਦੇਖ ਲਓ ਆ ਕੇ, ਬੇਸ਼ੱਕ ਚੈੱਕ ਕਰ ਲਓ। ਦੋ ਬੰਦੇ ਆ ਜਾਣ, ਚਾਰ ਬੰਦੇ ਆ ਜਾਣ, ਚੈੱਕ ਕਰ ਲੈਣ, ਇੱਥੇ ਕੋਈ ਚੀਜ਼ ਲੱਗੀ ਹੀ ਨਹੀਂ ਹੋਈ।
ਦੂਜੇ ਪਾਸੇ ਇਸ ਬਿੱਲ ਸੰਬੰਧੀ ਜਦ ਨਗਰ ਨਿਗਮ ਜਲੰਧਰ ਦੇ ਮੇਅਰ ਨੂੰ ਜਾਣੂ ਕਰਵਾਇਆ ਗਿਆ ਤਾਂ ਉਹ ਮਾਮਲੇ ਦੀ ਜਾਂਚ ਕਰਵਾਉਣ ਦਾ ਹਵਾਲਾ ਦੇ ਕੇ ਪੱਲਾ ਝਾੜਦੇ ਹੋਏ ਨਜ਼ਰ ਆਏ।
ਤੇ ਜੇ ਉਹ ਨਾ ਅਸੀਂ ਮੌਕਾ ਚੈੱਕ ਕਰਾ ਲਵਾਂਗੇ, ਜੇ ਉਹ ਵਾਕਈ ਉਹਨਾਂ ਦੁਕਾਨ 'ਤੇ ਟੂਟੀ ਨਹੀਂ ਹੈ ਤੇ ਬਿੱਲ ਉਹ ਲੈਣਾ ਰਿਸੀਵ ਕਰਨਾ ਨਹੀਂ ਬਣਦਾ, ਕੋਈ ਰਿਕਵਰੀ ਲੈਣੀ ਨਹੀਂ ਬਣਦੀ। ਅਸੀਂ ਮੌਕਾ ਚੈੱਕ ਕਰਾ ਲਾਂਗੇ, ਆਸ ਪਾਸ ਨੂੰ ਪੁੱਛਾਂਗੇ, ਬਾਕੀ ਜੇ ਠੀਕ ਕਰ ਰਹੇ ਨੇ। ਇਹੀ ਅਸੀਂ ਇਨਕੁਆਇਰੀ ਕਰਾਉਣੀ ਹੈ ਵੀ 30 ਸਾਲ ਪਹਿਲਾਂ ਕਿਉਂ ਦਿੱਤਾ ਤੇ ਹੁਣ ਦਿੱਤਾ ਕਿਉਂ ਦਾ, ਨਾਲੇ ਮੌਕਾ ਚੈੱਕ ਕਰਾਂਗੇ। ਉਹ ਕਹਿੰਦੇ ਸਾਡੇ ਕਦੀ ਟੂਟੀ ਲੱਗੀ ਨਹੀਂ ਤੇ ਜਿਹੜਾ ਨਾਮ ਪਿਆਰੇ ਲਾਲ ਦਾ ਕਾਰਪੋਰੇਸ਼ਨ ਕੋਈ ਜੋਤਿਸ਼ ਤੇ ਲਾਉਂਦੀ ਨਹੀਂ, ਕਿਸੇ ਨੇ ਅਪਲਾਈ ਕੀਤਾ ਹੋਊਗਾ, ਇਹਨਾਂ ਅਪਲਾਈ ਕੀਤਾ, ਉਹ ਕਨੈਕਸ਼ਨ ਨਹੀਂ ਲਿਆ ਹੋਊਗਾ ਤੇ ਇਹਨਾਂ ਨੂੰ ਚਾਹੀਦਾ ਸੀ ਉੱਥੇ ਕਟਾ ਦਿੰਦੇ ਫਿਰ।
ਇਸ ਪੂਰੇ ਘਟਨਾਕ੍ਰਮ ਨੇ ਨਗਰ ਨਿਗਮ ਪ੍ਰਸ਼ਾਸਨ ਉੱਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ। ਬਿਨਾਂ ਕਨੈਕਸ਼ਨ ਤੋਂ ਹੀ ਇੰਨਾ ਮੋਟਾ ਬਿੱਲ ਕਿਵੇਂ ਤਿਆਰ ਹੋ ਗਿਆ ਅਤੇ ਜੇਕਰ ਵਾਕਈ ਹੀ ਨਿਗਮ ਦਾ ਕੋਈ ਬਕਾਇਆ ਸੀ ਵੀ ਤਾਂ ਸੰਬੰਧਿਤ ਦੁਕਾਨਦਾਰ ਖਿਲਾਫ ਸਮੇਂ ਸਿਰ ਕਾਰਵਾਈ ਕਿਉਂ ਨਹੀਂ ਕੀਤੀ ਗਈ? ਗਲਤ ਪਾਏ ਜਾਣ ਉੱਤੇ ਨਿਗਮ ਹੁਣ ਆਪਣੀ ਇਸ ਗਲਤੀ ਨੂੰ ਕਿਵੇਂ ਦੁਰਸਤ ਕਰਦਾ ਹੈ, ਇਹ ਵੇਖਣਾ ਬਾਕੀ ਹੋਵੇਗਾ। ਨਿਊਜ਼ ਐਸ ਤੋਂ ਜਸਮੀਤ ਦੇ ਨਾਲ ਪਾਤਰਸ ਮਸੀਹ, PTC news, Jalandhar.
PTC news ਦੇ ਵਿਸ਼ੇਸ਼ ਬੁਲੇਟਿਨ ਮਾਝਾ ਮਾਲਵਾ ਦੋਆਬਾ ਵਿੱਚ ਇਸ ਦੇ ਨਾਲ ਹੀ ਵੇਲਾ ਹੋ ਗਿਆ ਇੱਕ ਹੋਰ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਮਿਲਾਂਗੇ ਮਾਝਾ ਖੇਤਰ ਦੀਆਂ ਚੋਣਵੀਆਂ ਖਬਰਾਂ ਦੇ ਨਾਲ।
ਸਟੈਂਡਰਡ ਕੈਂਸਰ ਕੇਅਰ ਹੁਣ ਆ ਗਿਆ ਹੈ ਪੰਜਾਬ ਵਿੱਚ। American Oncology Institute, Pittsburgh, USA, in association with DMCH Ludhiana ਲੈ ਕੇ ਆਏ ਨੇ advance treatment protocols, multi disciplinary team ਦੁਆਰਾ ਸੰਚਾਲਿਤ, USA ਦੇ ਸਪੈਸ਼ਲਿਸਟ ਦੇ ਸਹਿਯੋਗ ਨਾਲ, ਦੁਨੀਆ ਦੀ ਸਭ ਤੋਂ ਆਧੁਨਿਕ ਟੈਕਨੋਲੋਜੀ ਦਾ ਉਪਯੋਗ ਕਰਦੇ ਹੋਏ। American Oncology Institute, Ludhiana, call 0161 330 1111।
Cadini. The power of presence. Cadini, Italy. Now in India.
तू तभी फिट होगा जब तेरी कॉफी फिट होगी। Use Calorie One. Taste of sugar minus calories. Calorie One, fitness का मीठा मंत्रा।
ਬ੍ਰੌਡਵੇ ਲੈ ਕੇ ਆਏ ਹਨ ਸਟੱਡੀ ਅਬਰੋਡ ਸੈਮੀਨਾਰ ਤੁਹਾਡੇ ਆਪਣੇ ਸ਼ਹਿਰ ਵਿੱਚ। ਆਪਣੇ ਡਾਕੂਮੈਂਟਸ ਲੈ ਕੇ ਜ਼ਰੂਰ ਪਹੁੰਚੋ ਅਤੇ ਕਾਲ ਕਰੋ 90238 90238, 90238 90238।
Yeah! Shampoo ਦਾ ਹੈ ਹਰ ਦਿਨ ਲੋਐਸਟ ਪ੍ਰਾਈਸ। ਇਹ ਮੈਂ ਨਹੀਂ, ਸਾਰਾ ਇੰਡੀਆ ਬੋਲੇਗਾ। ਬਿਗ ਬਾਜ਼ਾਰ, ਹਰ ਦਿਨ lowest price.
He's the man who knows his way, the one who makes a beautiful day.
J. Hampstead, a different league.
Break ਤੋਂ ਬਾਅਦ ਤੁਹਾਡਾ ਸਵਾਗਤ ਹੈ ਤੇ ਨਜ਼ਰ ਪਾ ਲੈਂਦੇ ਹਾਂ ਮਾਝਾ ਖਿੱਤੇ ਦੀਆਂ ਖਾਸ ਖਬਰਾਂ ਤੇ। ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਗ੍ਰੰਥੀ ਅਤੇ ਪਾਠੀ ਸਿੰਘਾਂ ਨੂੰ ਗੁਰਬਾਣੀ ਦੇ ਸ਼ੁੱਧ ਉਚਾਰਨ ਦੀ ਸਿੱਖਿਆ ਦੇਣ ਲਈ ਗੁਰਬਾਣੀ ਪਾਠ ਬੋਧ ਸਮਾਗਮ ਸ਼ੁਰੂ ਕੀਤਾ ਗਿਆ ਹੈ। ਇਹ ਸਮਾਗਮ ਭਾਈ ਗੁਰਦਾਸ ਸਿੰਘ ਹਾਲ ਵਿਖੇ ਕਰਵਾਇਆ ਜਾ ਰਿਹਾ ਹੈ, ਜੋ 16 ਮਈ ਤੱਕ ਚੱਲੇਗਾ। ਸਮਾਗਮ ਦੀ ਸ਼ੁਰੂਆਤ ਮੌਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ, ਐਸਜੀਪੀਸੀ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਵੀ ਮੌਜੂਦ ਰਹੇ, ਜਿਨ੍ਹਾਂ ਆਖਿਆ ਕਿ ਗੁਰਬਾਣੀ ਦੇ ਸ਼ੁੱਧ ਉਚਾਰਨ ਦੇ ਨਾਲ ਹੀ ਗੁਰਬਾਣੀ ਦੇ ਸਹੀ ਅਰਥਾਂ ਨੂੰ ਸਮਝਿਆ ਜਾ ਸਕਦਾ ਹੈ।
ਦੇ ਉੱਤੇ ਉਹਨਾਂ ਨੇ ਕੰਮ ਕੀਤਾ।
ਗੁਰਬਾਣੀ ਸਾਡੇ ਜੀਵਨ ਦਾ ਆਧਾਰ ਹੈ। ਗੁਰਬਾਣੀ ਨੂੰ ਭਾਵੇਂ ਪ੍ਰਚਾਰਨ ਦੇ ਕਈ ਤਰੀਕੇ ਨੇ, ਜਿਵੇਂ ਗੁਰਬਾਣੀ ਪਾਠ, ਕੀਰਤਨ, ਕਥਾ, ਪਰ ਸਭ ਤੋਂ ਪਹਿਲਾਂ ਜੋ ਮੂਲ ਹੈ ਉਹ ਗੁਰਬਾਣੀ ਦਾ ਪਾਠ ਹੀ ਮੰਨਿਆ ਜਾਂਦਾ, ਕਿਉਂਕਿ ਜੇ ਸਾਡਾ ਗੁਰਬਾਣੀ ਪਾਠ ਸ਼ੁੱਧ ਹੋਵੇਗਾ ਤਾਂ ਹੀ ਅਸੀਂ ਗੁਰਬਾਣੀ ਜੋ ਕੀਰਤਨ ਗਾਇਨ ਕਰਦੇ ਹਾਂ ਸ਼ੁੱਧ ਪੜ੍ਹ ਸਕਦੇ ਹਾਂ। ਕਥਾ ਵਿਚਾਰ ਦੌਰਾਨ ਸਾਨੂੰ ਜਿਹੜੇ ਅਰਥ ਹੈ ਉਹ ਭਾਵ ਅਸੀਂ ਸਮਝਾ ਸਕਦੇ ਹਾਂ।
ਅੱਜ ਪਾਠ ਬੋਧ ਸਮਾਗਮ ਜਿਹੜਾ ਹੈ ਇੱਥੇ ਕੀਤਾ ਗਿਆ ਔਰ ਜਿਹਦੇ ਵਿੱਚ ਪਿੰਡਾਂ ਦੇ ਵਿੱਚੋਂ ਗ੍ਰੰਥੀ ਸਿੰਘ, ਪਾਠੀ ਸਿੰਘ ਆਉਣਗੇ, ਜਿਨ੍ਹਾਂ ਨੂੰ ਸੰਥਿਆ ਦੇ ਰਾਹੀਂ ਜਿਹੜਾ ਹੈ ਪਾਠ ਦੀ ਜਿਹੜੀ ਹੈ ਉਹ ਕਰਵਾਇਆ ਜਾਵੇਗਾ, ਸਿੱਖਿਆ ਦਿੱਤੀ ਜਾਊਗੀ, ਕਿਉਂਕਿ ਇਹ ਇੱਕ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਪਾਠ ਹੈ ਇਹ ਸ਼ੁੱਧ ਪਾਠ ਕਰਨਾ, ਲਗਾ ਮਾਤਰਾ ਨੂੰ ਸਹੀ ਤਰੀਕੇ ਨਾਲ ਲਾਉਣਾ, ਵਿਸ਼ਰਾਮ ਸਹੀ ਤਰੀਕੇ ਨਾਲ ਲਾਉਣਾ, ਸੋ ਇਹਦੇ ਨਾਲ ਹੀ ਸਹੀ ਅਰਥ ਜਿਹੜੇ ਨੇ ਉਹ ਪਾਠ ਦੇ ਹੋ ਜਾਂਦੇ ਨੇ।
ਤੇ ਹੁਣ ਬੁਲੇਟਿਨ ਦੇ ਅੰਤ ਵਿੱਚ ਦਰਸ਼ਕਾਂ ਦੇ ਲਈ ਖਾਸ ਜਾਣਕਾਰੀ। ਜੇ ਤੁਹਾਡੇ ਇਲਾਕੇ ਦੀ ਕੋਈ ਵੀ ਸਮੱਸਿਆ ਹੈ ਤਾਂ ਤੁਸੀਂ ਸਾਨੂੰ ਸਾਡੇ WhatsApp number 9818430111 ਤੇ ਆਪਣੀ ਮੁਸ਼ਕਿਲ ਦੀ ਮੋਬਾਈਲ ਫੋਨ ਨਾਲ ਵੀਡੀਓ ਬਣਾ ਕੇ ਭੇਜੋ। ਨਾਲ ਹੀ ਆਪਣੀ ਸਮੱਸਿਆ ਬਾਰੇ ਸਾਨੂੰ ਪੂਰੀ ਜਾਣਕਾਰੀ ਵੀ ਟਾਈਪ ਕਰਕੇ ਦਿਓ। ਤੁਹਾਡੇ ਵੱਲੋਂ ਭੇਜੀ ਗਈ ਸਮੱਸਿਆ ਨੂੰ ਅਸੀਂ ਪ੍ਰਮੁੱਖਤਾ ਦੇ ਨਾਲ ਵਿਖਾਵਾਂਗੇ ਤੇ ਹੱਲ ਲਈ ਹਰ ਸੰਭਵ ਯਤਨ ਵੀ ਕਰਾਂਗੇ। ਸਾਡਾ ਨੰਬਰ 9814430111 ਤੁਸੀਂ ਨੋਟ ਕਰ ਲਓ ਅਤੇ ਇਸ ਤੇ ਸਾਨੂੰ ਆਪਣੀ ਸਮੱਸਿਆ ਭੇਜੋ। ਬੁਲੇਟਿਨ ਵਿੱਚ ਹੁਣ ਤੱਕ ਲਈ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤੁਸੀਂ ਵੇਖਦੇ ਰਹੋ PTC NEWS. ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।